Constitution Club of India ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਹਰਿਆਣਾ ਦੀ ਸੰਗਤ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਕੋਲ ਮੀਟਿੰਗ ਕਰਨ ਲਈ ਪਹੁੰਚੇ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ ਹਰਿਆਣਾ ਕਮੇਟੀ ਦੀਆਂ ਕਈ ਹੋਰ ਅਹਿਮ ਮੰਗਾਂ ਤੇ ਚਰਚਾ ਹੋਈ। ਕਮੇਟੀ ਮੈਂਬਰਾਂ ਦੇ ਵੱਲੋਂ ਇਹਨਾਂ ਮੁੱਦਿਆਂ ਨੂੰ ਕੇਂਦਰ ਸਰਕਾਰ ਤੱਕ ਪਹੁੰਚਾਉਣ ਦੀ ਗੁਹਾਰ ਵੀ ਲਗਾਈ ਗਈ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਪ੍ਰਧਾਨ ਸਾਹਿਬ ਸਾਰੇ ਅੱਜ ਇੱਥੇ ਪਹੁੰਚੇ ਆ ਔਰ ਹਰਿਆਣਾ ਸਰਕਾਰ ਤੋਂ ਜਿਹੜੀਆਂ ਉਹਨਾਂ ਨੂੰ ਉਮੀਦਾਂ ਹੋਣੀਆਂ ਚਾਹੀਦੀਆਂ, ਜਿਹੜੇ ਉਹਨਾਂ ਦੇ, ਕਿਉਂਕਿ ਹਰਿਆਣਾ ਦੀ ਕਮੇਟੀ ਦੇ ਅੱਜ 18 ਮਹੀਨੇ ਪੂਰੇ ਹੋਣ ਜਾ ਰਹੇ ਆ, ਨਵੀਂ ਕਮੇਟੀਆਂ ਬਣਨੀ ਹੈ, ਆਉਣ ਵਾਲੇ 4 ਮਹੀਨਿਆਂ ਬਾਅਦ ਉੱਥੇ ਦੀ ਸਰਕਾਰ ਬਣਨੀ ਹੈ। ਸੋ ਇਹਨਾਂ ਦੇ ਵਿੱਚ ਆਪਣੀਆਂ ਸ਼ਮੂਲੀਅਤਾਂ ਨੂੰ ਔਰ ਆਪਣੇ ਕੰਮਾਂ ਨੂੰ ਦੇਖਦੇ ਹੋਏ ਆਪਣੇ ਜਿਹੜੇ ਪੰਥ ਦੇ ਕੰਮ ਨੇ, ਜਿਹੜੇ ਸਾਰਿਆਂ ਦੇ ਸਾਂਝੇ ਨੇ, ਉਹਨਾਂ ਬਾਰੇ ਵੀ ਚਿੰਤਿਤ ਹੋ ਕੇ ਇੱਥੇ ਗੱਲ ਕੀਤੀ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਜੀ, ਉਹਨਾਂ ਨੂੰ ਇੱਥੇ ਉਹਨਾਂ ਨੇ ਆਪਣੀ ਮੰਗ ਰੱਖੀ ਹੈ। ਉਹਨਾਂ ਨੂੰ ਰੱਖਿਆ ਕਿ ਸਾਡੀਆਂ ਇਹ ਗੱਲਾਂ ਸਰਕਾਰਾਂ ਤੱਕ ਪਹੁੰਚਾਈਆਂ ਜਾਣ ਔਰ ਅਸੀਂ ਬਤੌਰ ਦਿੱਲੀ ਕਮੇਟੀ ਵੀ ਉਹਨਾਂ ਨੂੰ ਜੋ ਸੁਝਾਅ ਦੇ ਸਕਦੇ ਸੀ ਅਸੀਂ ਦਿੱਤੇ ਹੈ, ਸੁਜੈਸ਼ਨ ਦਿੱਤੀਆਂ ਕਿ ਇੱਕ ਝੰਡੇ ਥੱਲੇ ਇਕੱਠੇ ਹੋਵੋ ਔਰ ਇਹ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦ ਤੁਹਾਡੀ ਤਾਕਤ ਬਣੇਗੀ ਤੇ ਸਰਕਾਰਾਂ ਤੁਹਾਨੂੰ ਦੇਣ ਨੂੰ ਮਜਬੂਰ ਹੋਣਗੀਆਂ ਸਾਰੀਆਂ ਅਹੁਦੇਦਾਰੀਆਂ ਵੀ ਔਰ ਤੁਹਾਡੀਆਂ ਕਮੇਟੀਆਂ ਵੀ। ਸੋ ਜੋ ਚਿੰਤਾ ਸੀ, ਜੋ ਉਮੀਦ ਲੈ ਕੇ ਆਏ ਨੇ, ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਸਰਕਾਰ ਨਾਲ ਬੈਠ ਕੇ ਇਹਦੇ ਵੀ ਹੱਲ ਕਢਾਵਾਂਗੇ।
ਕਾਲਕਾ ਜੀ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਮੰਗ ਉੱਠੀ ਹੈ।
ਦੇਖੋ, ਬੰਦੀ ਸਿੰਘਾਂ ਦਾ ਰਿਹਾਈ ਦਾ ਜਿਹੜਾ ਮਸਲਾ ਹੈ, ਉਹ ਜਿਹੜੀ ਮੰਗ ਹੈ ਉਹ ਇਕੱਲੀ ਹਰਿਆਣਾ ਕਮੇਟੀ ਦੀ ਨਹੀਂ, ਪੰਜਾਬ ਦੀ ਨਹੀਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਦੀ ਸ਼ਮੂਲੀਅਤ ਕਰਦੀ ਹੈ ਔਰ ਦੇਸ਼ ਦੇ ਬਾਕੀ ਵੀ ਜਥੇਬੰਦੀਆਂ ਕਰਦੀਆਂ। ਮਗਰ ਜੋ ਬੰਦੀ ਸਿੰਘਾਂ ਦਾ ਕੰਮ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਦੇ ਨਾਲ ਨਾਲ ਜਿਹੜੀ ਸੂਬੇ ਦੀ ਸਰਕਾਰ ਹੈ ਉਹ ਵੀ ਜ਼ਿੰਮੇਵਾਰ ਹੈਗੀ ਹੈ ਔਰ ਇਹਨਾਂ ਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ। ਔਰ ਜਿੱਥੇ ਤੱਕ ਕੇਂਦਰ ਦੀ ਸਰਕਾਰ ਹੈ, ਅਸੀਂ ਲਗਾਤਾਰ ਉਹਨਾਂ ਦੇ ਨਾਲ ਰਾਬਤੇ ਦੇ ਵਿੱਚ ਹਾਂ ਔਰ ਬਹੁਤ ਜਲਦੀ ਇਹਦਾ ਹੱਲ ਕਢਵਾਵਾਂਗੇ।
ਮੰਗਾਂ ਨਹੀਂ, ਮੈਂ ਕਹੂੰਗਾ ਕਿ ਇਹ ਸਾਡਾ ਅਸੀਂ ਵਿਚਾਰ ਵਟਾਂਦਰੇ ਵਾਸਤੇ ਇਕੱਠੇ ਹੋਏ ਸੀਗੇ। ਸਾਡੇ ਬਹੁਤ ਹੀ ਸਤਿਕਾਰਯੋਗ ਦਾਦੂਵਾਲ ਸਾਹਿਬ ਦੀ ਅਗਵਾਈ 'ਚ, ਸਾਡੇ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ ਸਾਹਿਬ ਦੀ ਅਗਵਾਈ ਅੰਦਰ ਅਜਰਾਣਾ ਸਾਹਿਬ ਨਾਲ ਲੈ ਕੇ ਔਰ ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਕਮੇਟੀ ਇਸ ਕਰਕੇ ਇਕੱਠੇ ਹੋਏ ਸੀ ਕਿ ਇੱਕ ਤੇ ਹਰਿਆਣੇ ਚੁਣਾਵ ਆ ਰਹੇ ਆ, ਸਾਨੂੰ ਕਿਤਨਾ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਾਵ ਵੀ ਆ ਰਿਹਾ, ਵੋਟਾਂ ਵੀ ਬਣਨੀਆਂ ਨੇ, ਸਿੱਖ ਕੌਮ ਦੇ ਸਾਹਮਣੇ ਜਿਹੜੇ ਮਸਲੇ ਨੇ ਉਹਨਾਂ ਦੀ ਚਰਚਾ ਹੈ। ਇਸ ਕਰਕੇ ਬਹੁਤ ਸਾਰੀਆਂ ਐਸੀਆਂ ਚਰਚਾਵਾਂ ਜਿਹੜੀਆਂ ਨੇ, ਬੜੀਆਂ ਸਾਰਥਕ ਇੱਥੇ ਗੱਲਬਾਤ ਹੋਈ ਆ। ਮੈਨੂੰ ਉਮੀਦ ਆ ਕਿ ਜਿਹੜੀਆਂ ਇਹਨਾਂ ਨੇ ਗੱਲਾਂ ਰੱਖੀਆਂ ਨੇ, ਅਸੀਂ ਵੀ ਕੇਂਦਰ ਸਰਕਾਰ ਕੋਲ, ਦੇਸ਼ ਦੇ ਗ੍ਰਹਿ ਮੰਤਰੀ ਜੀ ਕੋਲ ਵੀ ਰੱਖਾਂਗੇ, ਪ੍ਰਧਾਨ ਮੰਤਰੀ ਤੱਕ ਪਹੁੰਚਾਵਾਂਗੇ ਔਰ ਉਹ ਵੀ ਮਸਲੇ ਹੱਲ ਕਰਾਂਗੇ ਔਰ ਅਸੀਂ ਆਪਣਾ ਮਿਲ ਜੁਲ ਕੇ ਆਪਣੀ ਕੌਮ ਨੂੰ ਹੋਰ ਤਾਕਤ ਦੇ ਸਕੀਏ ਹਰਿਆਣੇ 'ਚ, ਸਾਡਾ ਸਭ ਦਾ ਇੱਕ ਹੀ ਮੰਤਵ ਆ।
ਕੌਮ ਦੀ ਮੇਨ ਮੰਗ ਬੰਦੀ ਸਿੰਘਾਂ ਦੀ ਰਿਹਾਈ ਹੈ।
ਬੰਦੀ ਸਿੰਘਾਂ ਦੀ ਰਿਹਾਈ ਆ, ਪੰਜਾਬੀ ਹਰਿਆਣੇ ਦੇ ਅੰਦਰ ਪਰਪੱਕ ਤੌਰ ਤੇ ਹੋਵੇ, ਇਸੇ ਤਰ੍ਹਾਂ ਸਾਡਾ ਇੰਡੀਪੈਂਡੈਂਟ ਚੁਣਾਵ ਹੋਵੇ, ਜਿਹੜੇ ਸਾਡੇ ਮੈਂਬਰ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਬਿਨਾਂ ਸਰਕਾਰ ਦੀ ਦਖਲਅੰਦਾਜ਼ੀ ਦੇ ਹੋਣ, ਸਾਡੀਆਂ ਜਿਹੜੀਆਂ ਸਿੰਘ ਸਭਾਵਾਂ ਨੇ ਉਹ ਜਿਹਨੂੰ ਤੈਅ ਕਰਨ, ਸਾਡੀਆਂ ਸਿੱਖ ਜਥੇਬੰਦੀਆਂ ਜਿਹਨੂੰ ਤੈਅ ਕਰਨ ਉਹ ਹੋਣ।
ਸਰਕਾਰ ਦੀ ਕਿਸੇ ਤਰੀਕੇ ਦੀ ਦਖਲਅੰਦਾਜ਼ੀ ਕਦੀ ਇਲੈਕਸ਼ਨ ਨੋਮੀਨੇਸ਼ਨ 'ਚ ਵੀ ਨਹੀਂ ਹੋਣੀ ਚਾਹੀਦੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਉੱਤੇ ਅਸੀਂ ਅੱਜ ਵਿਚਾਰ ਵਟਾਂਦਰਾ ਕੀਤਾ।
ਵਿਧਾਨ ਸਭਾ ਵਿੱਚ ਵੀ ਮੰਗ ਰੱਖੀ ਗਈ ਹੈ ਵੀ ਸਿੱਖਾਂ ਨੂੰ
ਹੋਣੀ ਚਾਹੀਦੀ ਹੈ, ਨਾ ਵੀ ਮੰਗ ਰੱਖਣ ਤਾਂ ਵੀ ਹੈਗੀ ਸਾਡੀ ਮੰਗ ਵੀ ਵੱਧ ਤੋਂ ਵੱਧ ਦਸਤਾਰਾਂ ਜਦੋਂ ਵਿਧਾਨ ਸਭਾ 'ਚ, ਲੋਕ ਸਭਾ 'ਚ ਦਿਖਾਈ ਦੇਣਗੀਆਂ।
ਕਿ ਇਹ ਗੱਲ ਉੱਤੇ।
ਦੇਖੋ, ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਭਾਵੇਂ ਸਾਡਾ ਕੋਈ ਵੀ ਸਿੱਖ ਜਿੱਤ ਕੇ ਨਹੀਂ ਆ ਸਕਿਆ ਲੋਕ ਸਭਾ 'ਚ, ਕੋਈ ਨਹੀਂ ਜਿੱਤ ਕੇ ਆ ਸਕਿਆ, ਫਿਰ ਵੀ ਦੋ ਦੋ ਮੰਤਰੀ ਬਣਾਏ ਆ। ਸੋ ਮੈਂ ਸਮਝਦਾ ਕਿ ਜ਼ਰੂਰ ਹਰਿਆਣੇ 'ਚ ਵੀ ਇਹੀ ਭਾਵਨਾ ਰਹੇਗੀ।
ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੇ ਹਰਿਆਣੇ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਕਨਸਟੀਟਿਊਸ਼ਨ ਕਲੱਬ ਦਿੱਲੀ ਦੇ ਵਿਖੇ ਪਹੁੰਚ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਐਗਜ਼ੈਕਟਿਵ ਮੈਂਬਰ ਸਾਹਿਬਾਨ, ਮੌਜੂਦ ਵਿਅਕਤੀਆਂ ਨੇ ਅੱਜ ਹਰਿਆਣੇ ਦੀਆਂ ਮੰਗਾਂ ਜਿਹੜੀਆਂ, ਚਾਹੇ ਉਹ ਹਰਿਆਣਾ ਕਮੇਟੀ ਦੇ ਸਬੰਧ ਵਿੱਚ, ਚਾਹੇ ਹਰਿਆਣਾ 'ਚ ਵਿਧਾਨ ਸਭਾ ਆ ਰਹੀ ਆ, ਚਾਹੇ ਹਰਿਆਣਾ 'ਚ ਪੰਜਾਬੀ ਮਾਂ ਬੋਲੀ ਦੀ ਗੱਲ ਆ, ਸਿੱਖ ਮਸਲਿਆਂ ਦੀ ਗੱਲ ਆ, ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ, ਕਿਉਂਕਿ ਉਹ ਨੈਸ਼ਨਲ ਸੈਕਟਰੀ ਨੇ, ਸਾਬਕਾ ਪ੍ਰਧਾਨ ਨੇ ਦਿੱਲੀ ਕਮੇਟੀ ਦੇ, ਔਰ ਦਿੱਲੀ ਕਮੇਟੀ ਦੇ ਮੌਜੂਦਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਉਹਨਾਂ ਦੇ ਕੋਲ ਆਪਣੀ ਗੱਲਬਾਤ ਜਿਹੜੀ ਆ ਉਹ ਰੱਖੀ ਆ ਤੇ ਸਾਨੂੰ ਪੂਰੀ ਆਸ ਆ ਕਿ ਉਹ ਪ੍ਰਾਈਮ ਮਿਨਿਸਟਰ ਸਾਹਿਬ ਨਾਲ, ਹੋਮ ਮਿਨਿਸਟਰ ਸਾਹਿਬ ਨਾਲ ਗੱਲਬਾਤ ਕਰਕੇ ਸਾਡੀਆਂ ਸਿੱਖ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਹੱਲ ਕਰਾਉਣਗੇ।
ਲਓ ਵੀ ਤੇਰਾ, ਲਓ ਤੇਰਾ ਲਓ। सारे जिलों से हरियाणा के सिख आए। हरियाणा गुरुद्वारा प्रबंधक कमेटी के सारे अहदेदार साहिबान प्रधान आए। हमने सब चर्चा की कि हमारी आने वाली विधानसभा के अंदर किस तरह से योगदान रहना चाहिए, किस तरह से हमारी कम्युनिटी के लोगों को भारतीय जनता पार्टी का साथ भी देना चाहिए और किस तरह से सरकार को भी इस बात की चिंता करनी चाहिए कि जो हमारे उज्जवल मुद्दे हैं, जो हमारे ज्वलित।
ਅਸੀਂ ਅੱਜ ਸਾਰੇ ਇਕੱਠੇ ਹੋ ਕੇ ਕਮੇਟੀ ਨੂੰ ਲੈ ਕੇ, ਆਉਣ ਵਾਲੇ ਵਿਧਾਨ ਸਭਾ ਜਿਹੜੇ ਚੁਣਾਵ ਹੋਣੇ ਨੇ ਉਹਨਾਂ ਨੂੰ ਲੈ ਕੇ, ਆਪਣੀ ਸਾਰੀ ਕੌਮ ਦਾ ਜਿਹੜਾ ਦਰਦ ਲੈ ਕੇ, ਸਾਡਾ ਦਰਦ ਵੀ ਹੈ ਉਹ ਵੀ ਲੈ ਕੇ ਅਸੀਂ ਅੱਜ ਮਨਜਿੰਦਰ ਸਿੰਘ ਸਿਰਸਾ ਜੀ ਕੋਲ ਪਹੁੰਚੇ ਹਾਂ ਤੇ ਬੜੇ ਵੱਡੇ ਪੱਧਰ ਦੇ ਉੱਤੇ ਅੱਜ ਹਰਿਆਣੇ ਦੀ ਸੰਗਤ ਜਿਹੜੀ ਹੈ ਅੱਜ ਇੱਥੇ ਅੱਜ ਪਹੁੰਚੀ ਹੈ। ਤੁਸੀਂ ਆਪ ਜੀ ਨੇ ਵੇਖਿਆ ਹੀ ਹੈ ਤੇ ਬੜਾ ਵੱਡਾ ਆਸ਼ਵਾਸਨ ਵੀ ਲੈ ਕੇ ਚੱਲੇ ਹਾਂ ਕਿ ਉਹ ਸਾਡੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਵੀ ਕਰਨਗੇ, ਦੇਸ਼ ਦੇ ਗ੍ਰਹਿ ਮੰਤਰੀ ਨਾਲ ਵੀ ਕਰਨਗੇ, ਹਰਿਆਣੇ ਦੇ ਮੁੱਖ ਮੰਤਰੀ ਨਾਲ ਵੀ ਕਰਨਗੇ ਤੇ ਜਿਹੜੇ ਸਾਡੇ ਕੇਂਦਰੀ ਮੰਤਰੀ ਬਣੇ ਨੇ ਸ਼੍ਰੀ ਮਨੋਹਰ ਲਾਲ ਜੀ ਖੱਟਰ, ਉਹਨਾਂ ਨਾਲ ਵੀ ਕਰਨਗੇ। ਤੇ ਜਿਹੜਾ ਸਾਡਾ ਅਗਲਾ ਟਾਈਮ ਵੀ ਜਿਹੜਾ ਹੁਣ ਸਾਡੇ 18 ਮਹੀਨੇ ਪੂਰੇ ਹੋ ਗਏ ਨੇ, ਅੱਗੋਂ ਕੀ ਕਰਨਾ, ਅਸੀਂ ਇਲੈਕਸ਼ਨ ਲਈ ਵੀ ਤਿਆਰ ਹਾਂ ਤੇ ਵੋਟਾਂ ਸਾਡੀਆਂ ਬੜੀਆਂ ਘੱਟ ਬਣੀਆਂ ਨੇ, ਵੋਟਾਂ ਬਣਵਾਈਆਂ ਜਾਣ ਤੇ ਜਿਹੜਾ ਟਾਈਮ ਦੇਣਾ ਹੈ ਵਧੀਆ ਸਿੱਖ ਜਿਹੜੇ ਅਗਰ ਸਰਕਾਰ ਨੇ ਦੇਣਾ ਹੈ, ਵਧੀਆ ਚਿਹਰੇ ਜਿਹੜੇ ਵਧੀਆ ਸਿੱਖ ਨੇ ਉਹ ਦੇ ਕੇ ਉਹਨੂੰ ਦਿੱਤੇ ਜਾਣ ਜਿਹੜੇ ਸਮਾਜ ਦੀ ਕੌਮ ਦੀ ਸੇਵਾ ਕਰ ਸਕਣ।
ਜਿਵੇਂ ਕਿ ਸਿੱਖਾਂ ਦੀਆਂ ਮੰਗਾਂ ਅੱਜ ਰੱਖਣ ਵਾਸਤੇ ਸਿਰਸਾ ਜੀ ਤੋਂ ਟਾਈਮ ਲਿਆ ਸੀ ਔਰ ਉਹਨਾਂ ਅੱਗੇ ਹਰਿਆਣੇ ਦੀ ਸਿੱਖ ਸੰਗਤ ਨੇ ਜੋ ਧਾਰਮਿਕ ਔਰ ਰਾਜਨੀਤਿਕ ਪੱਖੋਂ ਉਹ ਸਾਰੀਆਂ ਮੰਗਾਂ ਰੱਖੀਆਂ ਨੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਲਦ ਛੇਤੀ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ, ਗ੍ਰਹਿ ਮੰਤਰੀ ਜੀ ਨਾਲ ਗੱਲ ਕਰਕੇ, ਮਾਨਨੀਯ ਮਨੋਹਰ ਲਾਲ ਜੀ ਨਾਲ ਗੱਲ ਕਰਕੇ ਔਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨਾਲ ਗੱਲ ਕਰਕੇ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਏਗਾ। ਤੇ ਅੱਜ ਬੜੀ ਵੱਡੀ ਉਮੀਦ ਦੀ ਕਿਰਨ ਸੀ ਕਿ ਜੇ ਕਿ ਹਰ ਪੱਖੋਂ ਜਿਹੜਾ ਅੱਜ 400-500 ਜੀ ਨਿਕਲ ਕੇ ਆਇਆ ਹੈ, ਕਰੀਮ ਆਈ ਹਰਿਆਣੇ ਦੀ ਨਿਕਲ ਕੇ, ਪਰ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਨੇ, ਪਰ ਉਹ ਮੈਨੂੰ ਲੱਗਦਾ ਹੈ ਕਿ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਉਹ ਪੂਰੀਆਂ ਹੋਣਗੀਆਂ ਛੇਤੀ।